ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਤਾਜੋ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਇੱਕ ਚੰਗੇ ਕੱਦ ਕਾਠ ਵਾਲੀ ਆਪਾਂ ਮੱਝ ਦਿਖਾ ਰਹੇ ਆ, ਤਾਜੀ ਸੂਈ ਆ। ਬਾਈ ਜਸਪ੍ਰੀਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ ਤੇ ਕਿੰਨਾ ਕੁ ਬੌਲਾ, ਕੀ ਡਿਟੇਲ ਆ ਇਹਦੀ, ਆਪਾਂ ਗੱਲਬਾਤ ਬਾਈ ਨਾਲ ਕਰਾਂਗੇ। ਸੋ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ ਦਾ ਟਾਈਮ ਹੈ ਤੇ ਥਾਲੇ ਵੀ ਦੀ ਸਾਫ਼ ਹੈ। ਇੱਕ ਮਿੱਤਰੋ ਸਿੰਗ ਦਾ ਕੈਪ ਵੀ ਲਿਆ ਵਾ, ਚੰਗਾ ਚਵਾਈ ਵਾਲਾ ਥਣ ਹੈ। ਤੇ ਪੂਰੀ ਵੱਲਾ ਗੱਲਬਾਤ ਕਰਦੇ ਆ, ਫਿਰ ਆਪਾਂ ਇਹਨੂੰ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ, ਕੀ ਹਾਲ ਹੈ?
ਠੀਕ ਠਾਕ ਬਾਈ ਜੀ।
ਆਪਣਾ ਨਾਮ ਹੈਗਾ ਜਸਪ੍ਰੀਤ ਹੈ ਨਾ?
ਹਾਂਜੀ ਬਾਈ।
ਇਹ ਆਪਣਾ ਜਿਹੜਾ ਘਰ ਹੈ, ਕਿੱਥੇ ਜੇ ਘਰ ਹੈ ਇਹ?
ਇਹ ਆਪਣਾ ਕੜੈਲੀ ਵਾਲੇ ਕੱਚੇ ਰਾਹ ਕੋਲੇ ਆ ਜੀ।
ਮੰਨ ਲਾ ਵੀ ਫਿਰਨੀ ਤੇ ਆ।
ਅੱਗੇ ਪਹੀ ਮੁੜਦੇ ਆ ਫਿਰਨੀ ਤੇ ਤਾਜੋ ਵਾਲੀ।
ਠੀਕ ਹੈ। ਤੇ ਜਿਹੜਾ ਇਹ ਮੱਝ ਸੂਈ ਆ, ਦਾ ਕਿਹੜਾ ਸੂਆ?
ਇਹਦਾ ਤੀਜਾ ਜੀ।
ਤੀਜੇ ਸੂਏ ਸੂਈ ਆ।
ਹਾਂਜੀ ਹਾਂਜੀ।
ਟੀਕਾ ਕਿਹੋ ਜਿਹਾ ਲੱਗਿਆ ਜੀ?
ਟੀ- ਟੀਕਾ ਬਹੁਤ ਵਧੀਆ ਜੀ।
ਵਧੀਆ ਲਾਇਆ ਵਾ।
ਹਾਂਜੀ, ਵਧੀਆ ਦਵਾ।
ਠੀਕ ਹੈ। ਦੁੱਧ ਇਹਨੇ ਕਿੰਨਾ ਕੱਢਿਆ ਜੀ ਪਿਛਲੇ ਸੂਏ ਦੂਜੇ?
ਦੁੱਧ ਨੇ ਨੌ ਦਸ ਲੀਟਰ।
ਨਹੀਂ, ਹੁਣ ਤਾਂ ਨੌ ਦਸ ਹੈ।
ਹੁਣ ਤਾਂ ਨੌ ਦਸ, ਹਾਂਜੀ।
ਠੀਕ ਹੈ।
ਤੇ ਪਿਛਲੀ ਵਾਰੀ ਬਾਰਾਂ ਤੇਰਾਂ ਲੀਟਰ।
ਬਾਰਾਂ ਤੇਰਾਂ ਲੀਟਰ ਕੱਢਿਆ।
ਹਾਂਜੀ ਹਾਂਜੀ ਹਾਂਜੀ।
ਤੇ ਸੂਈ ਕਦੋਂ ਕਾ?
ਸੂਈ ਤਿੰਨ ਦਿਨ ਹੋ ਗਏ, ਪਰਸੋਂ ਸੂਈ ਆ, ਹਾਂਜੀ।
ਤਿੰਨ ਦਿਨ ਹੋ ਗਏ। ਠੀਕ ਹੈ, ਤਿੰਨ ਦਿਨ ਹੋ ਗਏ। ਬਾਈ ਕਹਿੰਦਾ ਵੀ ਸੂਈ ਨੂੰ ਨੌ ਦਸ ਲੀਟਰ ਬੋਲਾ ਤਿਆਰ ਆ, ਪਿਛਲੇ ਸੂਏ ਬਾਰਾਂ ਤੇਰਾਂ ਲੀਟਰ ਕੱਢਿਆ। ਠੰਡੀ ਸੀਲ ਮਿੱਤਰੋ ਫੁੱਲ ਆ, ਤੁਸੀਂ ਆਪ ਹੀ ਦੇਖ ਸਕਦੇ ਹੋ, ਕਿਉਂਕਿ ਬਾਈ ਵਰਗੇ ਦੋ ਜਾਣੇ ਅੱਗੇ ਖੜੇ ਆ। ਮਗਰ ਕੀ ਹੈ ਜੀ?
ਕੱਟੀ ਹੈ ਜੀ ਮਗਰ।
ਕੱਟੀ ਆ।
ਹਾਂਜੀ, ਬਹੁਤ ਵਧੀਆ ਕੱਟੀ ਹੈ ਜੀ।
ਠੀਕ ਹੈ।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਇੱਕ ਵਾਰੀ ਆਪਾਂ ਤੋਰ ਕੇ ਦਿਖਾ ਦਈਏ, ਫਿਰ ਇਹਦਾ ਆਪਾਂ ਰੇਟ ਦੀ ਪੂਰੀ ਗੱਲਬਾਤ ਕਰਾਂਗੇ।
ਠੀਕ।
ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਟੈਟ ਲੇਵੇ ਦੀ ਹੈ। ਕੋਈ ਨੀ, ਕੋਈ ਨੀ, ਬੱਚੇ ਕੰਨੀ ਜਾਂਦੇ। ਹੱਕ ਦੇ ਮਾੜਾ ਜੀ। ਬੇਲ ਫੁੱਲ ਆ, ਕੱਦ ਕਾਠ ਵੀ ਚੰਗਾ ਤੇ ਥਣ ਲੇਵੇ ਦੀ ਸਾਫ ਹੈ।
ਓਏ। ਨਹੀਂ ਬਈ,
ਕੋਈ ਚੱਲ ਤੋਰੋ ਜੀ,
ਉਹਦਾ ਦੂਜਾ ਬਣਾਈ ਜਾਂਦਾ ਉਹ ਮਤਲਬ ਵਿੱਚ ਇੱਧਰਲਾ।
ਮੋੜ ਲਓ ਜੀ ਬਸ। ਤੇ ਕਈ ਪਸ਼ੂ ਮਿੱਤਰੋ ਬੱਚੇ ਦਾ ਜ਼ਿਆਦਾ ਕਰਦੇ ਨੇ। ਤੇ ਦੁੱਧ ਨੌ ਦਸ ਲੀਟਰ ਬੋਲਾ ਤਿਆਰ ਹੈ। ਜੇਕਰ ਕਿਸੇ ਵੀ ਵੀਰ ਨੂੰ ਆਪਦੀ ਲੋੜ ਹੈ ਤਾਂ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ। ਤੇ ਰੇਟ ਕਿੰਨਾ ਕਰਤਾ ਜੀ?
ਰੇਟ ਇੱਕ ਲੱਖ ਪੰਦਰਾਂ ਹਜ਼ਾਰ ਡਿਮਾਂਡ ਹੈ ਜੀ।
ਇੱਕ ਪੰਦਰਾਂ, ਮਾਨਤਾਨ ਹੋ ਜੂ।
ਹਾਂਜੀ ਹਾਂਜੀ, ਚਲੋ ਕੋਈ ਨਾ, ਮੌਕੇ ਤੇ ਹੋ ਜੂ।
ਹਾਂ, ਤੇ ਫੋਨ ਨੰਬਰ ਜੀ ਆਪਣਾ
ਫੋਨ ਨੰਬਰ ਅਠਾਨਵੇਂ ਸੱਤ ਸੌ ਬਾਈ ਬਿਆਸੀ ਸੱਤ ਬਿਆਸੀ ਸੱਤ ਬਿਆਸੀ ਬਿਆਸੀ।
ਅਠਾਨਵੇਂ ਸੱਤ ਸੌ ਬਾਈ ਬਿਆਸੀ ਸੱਤ ਅਠਾਨਵੇਂ ਸੱਤ ਬਾਈ ਤੇ ਬਿਆਸੀ ਸੱਤ ਬਿਆਸੀ ਬਾਈ ਦਾ ਫੋਨ ਨੰਬਰ ਹੈ। ਸੋ ਲਗਾਤਾਰ ਆਪਣੇ ਫਿਰ ਆਪਣੇ ਕਿੰਨੀਆਂ ਵੀਡੀਓ ਆ ਰਹੀਆਂ ਨੇ। ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਸਾਰੇ ਵੀਰਾਂ ਦਾ ਧੰਨਵਾਦ।